ਹਾਂਜੀ ਬਾਬਾ ਜੀ, ਤੁਹਾਡਾ ਨਾਮ?
ਨੂਰ ਮਹੰਤ।
ਇਹ ਨੂਰ ਜੀ, ਆ ਜਿਹੜੇ ਨਕਲੀ ਖੁਸਰੇ ਫੜੇ ਆ, ਇਹ ਤੁਹਾਂ ਕਿੱਥੋਂ ਫੜੇ ਆ ਤੇ
ਇਹ ਮੰਡ ਤੋਂ ਕੋਏ ਤੋਂ ਫੜਿਆ ਸੀ।
ਇਹ ਤੁਹਾਡੇ ਇਲਾਕਿਆਂ 'ਚ ਮੰਗਦੇ ਪਏ ਸੀ?
ਸਾਡੇ ਇਲਾਕੇ 'ਚ ਮੰਗਦੇ ਪਏ ਸੀ।
ਇਹ ਕੌਣ ਬੰਦੇ ਨੇ ਤੇ ਕੀ ਨਾਂ ਇਹਨਾਂ ਦਾ?
ਚੰਗੇ ਭਲੇ ਬੰਦੇ ਆ। ਇਹ ਜਿਹੜਾ ਛਿੰਦਾ ਵਾ, ਮਾਲਪੁਰ ਤੋਂ ਆਪਣਾ ਇਲਾਕਾ ਵੇਚ ਕੇ ਆਇਆ ਇੱਥੇ। ਇੱਥੇ ਦੋ ਤਿੰਨ ਵਾਰ ਅੱਗੇ ਵੀ ਇਹਨੂੰ ਥਾਣੇ ਪੁਲਿਸ ਅਸੀਂ ਕਰਾਇਆ ਸੀ, ਅੱਗੇ ਵੀ ਭੱਜ ਆਇਆ ਸੀ ਇਹਨੂੰ। ਪਹਿਲੇ ਬਟਾਲੇ ਦੇ ਵਿੱਚ ਇਹਨੇ ਡੇਰਾ ਲਾਇਆ ਸੀ ਸਾਡੇ ਗੁੱਡੀ ਮਹੰਤ ਦੇ, ਗੁੱਡੀ ਮਹੰਤ ਜੀ ਉੱਥੇ, ਗੁੱਡੀ ਸਰਪੰਚ ਸੱਚ, ਉੱਥੇ ਡੇਰਾ ਲਾਇਆ ਸੀ ਇਹਨਾਂ ਨੇ।
ਗੁੱਡੀ ਸਰਪੰਚ ਦੇ।
ਠੀਕ ਹੈ ਜੀ। ਉਸ ਤੋਂ ਬਾਅਦ ਉੱਥੋਂ ਹੀ ਕੱਢਿਆ ਇਹਨਾਂ ਨੂੰ ਪੈਸੇ ਪੂਸੇ ਦੇ ਕੇ। ਉਹਦੇ ਵੀ ਪੈਸੇ ਡਿਮਾਂਡ ਕਰਦੇ ਸੀ, ਹੁਣ ਵੀ ਕਹਿੰਦੇ ਪੈਸੇ ਚਾਰ ਮਿਲ ਜਾਣ। ਗੁਰੂ ਸਾਡਾ ਇੰਨਾ ਪਾਗਲ ਤੇ ਹੈਗਾ ਨੀ, ਇਹਨਾਂ ਨੂੰ ਪੈਸੇ ਦੇਈ ਜਾਊਗਾ ਮਿੰਟ ਬਾਅਦ।
ਤੁਹਾਡਾ ਗੁਰੂ ਕੌਣ ਹੈ ਜੀ?
ਆਸ਼ਾ ਮਹੰਤ ਜੀ, ਬਿਆਸ ਤੋਂ।
ਅੱਛਾ, ਤੇ ਇਹ ਜਿਹੜੇ ਆ, ਇਹਨਾਂ ਨੂੰ ਕੌਣ ਪਿੱਛੇ ਇਹਨਾਂ ਦੇ ਅਹ, ਕੌਣ ਕਰ ਰਿਹਾ ਇਹਨਾਂ ਨੂੰ ਭੇਜ ਰਿਹਾ?
ਗੈਂਗਸਟਰ ਪੱਪੂ ਜੰਗ ਬਹਾਦਰ, ਜਿਹੜਾ ਬਾਬੇ ਭੁੱਲੇ ਦੇ ਨਾਲ ਹੁੰਦਾ ਸੀ ਉਸ ਟਾਈਮ ਤੇ।
ਨਿਕ ਇਹ ਪੱਪੂ ਜੰਗਬਦ। ਅੱਛਾ ਅੱਛਾ।
ਉਹਦੀ ਫੋਟੋ ਮੇਰੇ ਕੋਲ ਵੀ, ਉਹ ਵੀ ਮੈਂ ਦਵਾਂਗੀ। ਜਿਹੜਾ ਬਾਬੇ ਭੁੱਲੇ ਦੇ ਨਾਲ ਲਗਾ ਮੈਂ ਨਹੀਂ ਕਰਦਾ ਰਿਹਾ ਵਾ, ਉਹ ਵੀ ਫੋਟੋ ਮੇਰੇ ਕੋਲ ਪਈ ਆ, ਉਹ ਵੀ ਮੈਂ ਨਾਲ ਵਿੱਚ ਵੀਡੀਓ ਦੇ ਵਿੱਚ ਦਵਾਂਗੀ।
ਤੁਸੀਂ ਇਹਨਾਂ ਨੂੰ ਇਲਾਕਾ ਮੰਗਦਿਆਂ ਫੜਿਆ ਵਾ?
ਹਾਂਜੀ, ਇਲਾਕਾ ਮੰਗਦਾ ਫੜਿਆ।
ਇਹ ਸਾਰੇ ਨ- ਨਕਲੀ ਕਿੰਨਰ ਨੇ?
ਸਾਰੇ ਨਕਲੀ ਕਿੰਨਰ ਨੇ। ਲੋਕਾਂ ਦੇ ਲਿੰਗ ਪਰਿਵਰਤਨ ਕਰਵਾਈ ਜਾਂਦਾ ਪਿਆ ਵਾ ਤੇ ਖੁਸਰੇ ਬਣਾ ਕੇ ਨਚਾਈ ਜਾਂਦਾ ਪਿਆ ਵਾ।
ਨਹੀਂ, ਇਹਨਾਂ ਚੋਂ ਕਿਸੇ ਦਾ ਲਿੰਗ ਪਰਿਵਰਤਨ ਹੋਇਆ ਕਿ ਨਹੀਂ, ਅਸਲੀ ਬੰਦੇ ਆ?
ਇਹਨਾਂ ਨੇ ਤੁਹਾਨੂੰ ਧਮਕੀ ਲਗਾਈ ਜੀ ਅਸੀਂ ਆਪਣਾ ਲਿੰਗ ਪਰਿਵਰਤਨ ਕਰਵਾ ਲਾਂਗੇ। ਕੱਲ ਨੂੰ ਇਹ ਆਪਣਾ ਕੁਝ ਵੀ ਕਰਵਾ ਲੈਂਦੇ ਨੇ, ਉਹ ਜ਼ਿੰਮੇਵਾਰ ਆ ਸੰਦੀਪ, ਕੁਲਦੀਪ, ਹੈਪੀ, ਹਰਪਾਲ ਸਿੰਘ, ਸ਼੍ਰੀ ਗੋਬਿੰਦਪੁਰ ਦਾ ਰਹਿਣ ਵਾਲਾ ਜੀ। ਤੇ ਇਹ ਜ਼ਿੰਮੇਵਾਰ ਆਪਣੇ ਆਪ ਹੋਣਗੇ। ਕੱਲ ਨੂੰ ਆਪਣਾ ਲਿੰਗ ਵੀ ਕਰਾ ਲੈਣ, ਪਰਿਵਰਤਨ ਵੀ ਕਰਾ ਲੈਣ, ਭਾਵੇਂ ਆਪਣੇ ਜਾ ਕੇ ਸੱਟਾ ਪੇਟ ਕੋਈ ਲਾ ਲੈਣ ਕੋਈ।
ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ?
ਇਹ ਸਾਰੇ ਸ਼੍ਰੀ ਗੋਬਿੰਦਪੁਰ ਦੇ ਰਹਿਣ ਵਾਲੇ ਆ।
ਕਿਹਦੇ ਮੁੰਡੇ ਆ?
ਜਿਹੜੇ ਸੰਦੀਪ, ਕੁਲਦੀਪ, ਪੱਪੂ ਜੰਗ ਬਹਾਦਰ ਦੇ ਮੁੰ- ਅਹ ਮੁੰਡੇ ਆ, ਜਿਹੜਾ ਹੈਪੀ, ਹਰਪਾਲ ਸਿੰਘ ਆ ਤੇ ਪਿਓ ਨਾਂ ਕੀ ਸੀ? ਸੁਖਵੰਤ ਸਿੰਘ ਦੇ।
ਅੱਛਾ, ਤੁਸੀਂ ਹੁਣ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ ਆ?
ਬਸ ਕਰਨ ਲੱਗਿਆ ਜੀ, ਤੁਹਾਡੀ ਵੇਟ ਕਰ ਰਹੇ ਸੀ ਅਸੀਂ। ਅਸੀਂ ਪਹਿਲੇ ਮੀਡੀਆ 'ਚ ਬਿਆਨ ਕਰਵਾਉਣੇ ਸੀ ਨਾ, ਇਹ ਮਿੰਟ ਬਾਅਦ ਆ ਜਾਂਦੇ ਆ ਪੁਲਿਸ ਵਾਲੇ ਤੇ ਛੱਡ ਦਿੰਦੇ ਆ।
ਅੱਛਾ,
ਜਦ
ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਅਸੀਂ ਤੇ ਇਹੀ ਮੰਗ ਕਰਦੇ ਆ, ਇਹ ਚਿੱਟਾ ਪੀਂਦੇ ਆ, ਇਹਨਾਂ ਦੀ ਬਾਹਾਂ ਚੈੱਕ ਕੀਤੀਆਂ ਜਾਣ, ਇਹਨਾਂ ਦਾ ਮੈਡੀਕਲ ਕਰਵਾਇਆ ਜਾਵੇ ਜੀ। ਠੀਕ ਹੈ ਜੀ। ਤੇ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ, ਸਾਨੂੰ ਨਿੱਕੇ ਨਿੱਕੇ ਦੋ ਖੁਸਰੇ ਆ। ਠੀਕ ਹੈ। ਸਾਡੀ ਹੋਰ ਵੀ ਜਨਤਾ, ਮੇਰਾ ਗੁਰੂ ਬਜ਼ੁਰਗ ਵਾ ਜੀ, ਗੁਰੂ ਮੇਰਾ ਪਰੇਸ਼ਾਨ ਹੁੰਦਾ ਵਾ, ਚੌਥੇ ਦਿਨ ਮੂੰਹ ਚੁੱਕ ਕੇ ਹਫ਼ਤੇ ਬਾਅਦ ਆ ਜਾਂਦੇ ਆ।
ਮਤਲਬ ਤੁਹਾਡੇ ਇਲਾਕਿਆਂ 'ਚ ਜਿਹੜੇ ਘੁਸਪੈਠ ਕਰਦੇ ਆ, ਗਲਤ ਤਰੀਕੇ ਨਾਲ ਮੰਗਦੇ ਆ, ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰ।
ਬਹੁਤ ਜ਼ਿਆਦਾ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ, ਜ਼ਿਆਦਾ ਤੋਂ ਜ਼ਿਆਦਾ ਸਜ਼ਾ ਦਿੱਤੀ ਜਾਵੇ। ਬਥੇਰੇ ਰਸਤੇ ਤੱਕ ਆ ਜਾਂਦੇ ਆ ਢੋਲਕਾ ਲੈ ਕੇ, ਕਦੀ ਕੋਈ ਖੁਸਰਾ ਚੱਕ ਲਿਆਂਦੇ, ਕਦੀ ਕੋਈ ਖੁਸਰਾ ਚੱਕ ਲਿਆਂਦੇ ਨੇ। ਇਹਨਾਂ ਦਾ ਬਿਜ਼ਨਸ ਹੀ ਇਹੀ ਹੈ।
ਹਾਂਜੀ।
ਬਾਕੀ ਕੋਈ ਵੀ ਗੱਲਬਾਤ ਹੋਏਗੀ, ਉਹਦਾ ਜ਼ਿੰਮੇਵਾਰ ਪੱਪੂ ਜੰਗ ਬਹਾਦਰ ਹੀ ਹੈਗਾ ਜੀ। ਇਹਨਾਂ ਨੂੰ ਕੱਲ
ਇਹਨਾਂ ਇਹਨਾਂ ਦਾ ਮੇਨ ਜਿਹੜਾ ਗਰੋਹ ਸਰਗਨਾ ਵਾ, ਉਹ ਪੱਪੂ ਜੰਗ ਬਹਾਦਰ ਆ।
ਪੱਪੂ ਜੰਗ ਬਹਾਦਰ ਹੀ ਆ। ਉਹਨਾਂ ਨੇ ਅੱਜ ਤੰਗ ਕੀਤਾ ਹੋਇਆ, ਉਹਨਾਂ ਤੇ ਬੜੇ ਖੁਸਰਿਆਂ ਨੂੰ ਮਰਵਾ ਵੀ ਛੱਡਿਆ। ਮੋਮਬੱਤੀ ਖੁਸਰਾ ਸੀ, ਬਟਾਲੇ ਦੇ ਵਿੱਚ ਰਹਿੰਦਾ ਸੀ, ਮਰਵਾ ਕੇ ਗਟਰ 'ਚ ਟੱਕਤਾ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਪਿੱਛੇ ਜੋ ਇਹਦਾ ਕੋਈ ਕੰਪਰੋਮਾਈਜ਼ ਵੀ ਹੋਇਆ ਸੀ ਬਾਬਾ ਆਸ਼ਾ ਮਹੰਤ ਨੇ ਜਦੋਂ ਪੈਸੇ ਵੀ ਲਏ ਸੀ ਇਹਨੇ ਇਲਾਕੇ ਦੇ, ਪ-
ਹਾਂਜੀ ਹਾਂਜੀ, ਪਹਿਲੇ ਵੀ ਸਾਡਾ ਕੰਪਰੋਮਾਈਜ਼ ਹੋਇਆ ਸੀ, ਆਸ਼ਾ ਮਹੰਤ ਜੀ ਨੇ ਪੈਸੇ ਵੀ ਦਿੱਤੇ ਸੀ, ਅਸੀਂ ਬਕਾਇਦਾ ਲਿਖਾਇਆ ਵੀ ਹੋਇਆ ਵਾ। ਠੀਕ ਹੈ ਜੀ।
ਫਿਰ ਵੀ ਇਹ ਟਲਦਾ ਨਹੀਂ ਪਿਆ।
ਫੇਰ ਵੀ ਇਹ ਟਲਦੇ ਨਹੀਂ ਪਏ, ਪੈਸੇ ਲੈ ਲੈਂਦੇ ਨੇ, ਰਾਜੀਨਾਮਾ ਕਰ ਲੈਂਦੇ ਨੇ, ਫੇਰ ਆ ਜਾਂਦੇ ਨੇ। ਹੁਣ ਮੇਰਾ ਗੁਰੂ ਕਿੰਨੇ ਕੁ ਇਹਨਾਂ ਨੂੰ ਪੈਸੇ ਦੇਈ ਜਾਵੇ, ਅਸੀਂ ਆਪ ਖਾਈਏ ਜਾਂ ਇਹਨਾਂ ਨੂੰ ਖਵਾਈਏ।
ਧੰਨਵਾਦ ਜੀ। ਛਿੰਦਾ ਮਹੰਤ, ਕਿੰਨੀ ਦੇਰ ਹੋ ਗਈ ਇਹ ਕੰਮ ਕਰਦੇ ਆ? ਅੱਛਾ, ਪਰ ਬੇਸਿਕਲੀ ਤੁਸੀਂ ਜੈਂਟਸ ਹੈਗੇ ਜੇ, ਬੰਦੇ ਜੇ, ਖੁਸਰੇ ਨਹੀਂ ਗੇ।
ਇਲਾਕਾ ਕਿੱਥੇ ਇਹਨਾਂ ਦਾ?
ਇੱਕ ਮਿੰਟ। ਨਹੀਂ, ਤੁਹਾਨੂੰ ਯਾਦ ਤੁਹਾਡੀ ਪਹਿਲਾਂ ਵੀ ਇੱਕ ਵਾਰ ਖਬਰ ਨਸ਼ਰ ਹੋਈ ਸੀ ਗੁੱਡੀ, ਜਦੋਂ ਗੁੱਡੀ ਸਰਪੰਚ ਨੇ ਤੁਹਾਨੂੰ ਇਲਾਕੇ ਲਿਖ ਕੇ ਦਿੱਤੇ ਸੀ, ਵੀ ਖਬਰ ਮੈਂ ਕੀਤੀ ਸੀ। ਪਛਾਣਿਆ?
ਲੱਗਦਾ ਨਾ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ? ਤੁਸੀਂ ਜਿਹੜੇ ਅਸਲੀ ਕਿੰਨਰ ਹੈਗੇ, ਉਹਨਾਂ ਦੇ ਹੱਕਾਂ ਤੇ ਡਾਕੇ ਮਾਰ ਰਹੇ ਹੋ ਤੁਸੀਂ। ਮੰਨਦੇ ਜੇ ਨਾ ਗਲਤ ਕਰ ਰਹੇ ਹੋ ਤੁਸੀਂ?
ਪਿੱਛੋਂ।
ਪਿੱਛੋਂ ਤੁਹਾਡਾ ਇਲਾਕਾ ਕਿਹੜਾ?
ਪਿੱਛੋਂ ਕਿਹੜਾ?
ਇਲਾਕਾ ਕਿਹੜਾ ਤੁਹਾਡਾ? ਕਿਹੜਾ ਦੱਸਾਂ? ਜਿਹੜਾ ਹੈਗਾ ਉਹ ਦੱਸੋਗੇ? ਜਿੱਥੇ ਇਲਾਕਾ ਵੇਚ ਕੇ ਆਏ ਜੇ।
ਮਾਲਪੁਰ।
ਮਾਲਪੁਰੋਂ ਕਿੰਨੇ ਪੈਸੇ ਲੈ ਕੇ ਆਏ ਉੱਥੋਂ? ਕਿੱਥੋਂ, ਕਿੰਨੇ ਖਾ
ਬਾਰਾਂ ਲੱਖ ਲਿਆ ਸੀ, ਉਹ ਮੈਨੂੰ ਮਿਲਿਆ ਮਿਲਿਆ ਨਹੀਂ ਗਾ।
ਹੂੰ
ਤੁਹਾਨੂੰ ਲੈ
ਤੁਹਾਨੂੰ ਪਹਿਲਾਂ ਵੀ ਪਹਿਲਾਂ ਵੀ ਇੱਕ ਵਾਰ ਮਨਾ ਕੀਤਾ ਸੀ ਵੀ ਇਹਨਾਂ ਦੇ ਇਲਾਕੇ 'ਚ ਘੁਸਪੈਠ ਨਹੀਂ ਕਰਨੀ।
ਹਾਂ।
ਫੇਰ ਤੁਸੀਂ ਫੇਰ ਨਹੀਂ ਟਲੇ।
ਰੋਟੀ ਖਾਣੀ ਕਿੱਥੋਂ ਖਾਵਾਂ?
ਨਹੀਂ, ਇਹਦਾ ਮਤਲਬ ਫਿਰ ਤੁਸੀਂ ਬਹਿ ਕੇ ਕੰਪਰੋਮਾਈਜ਼ ਕਰ ਸਕਦੇ ਸੀ।
ਕਰ ਸਕਦੇ ਸੀ।
ਤੁਹਾਨੂੰ ਪਤਾ ਇਹਨਾਂ ਨੇ ਆਪਣਾ ਡੇਰਾ ਗਹਿਣੇ ਪਾ ਕੇ ਲੱਖਾਂ ਰੁਪਏ ਦੇ ਕੇ ਪੈਸੇ ਤੇ ਫੇਰ ਇਹ ਡੇਰਾ ਲਿਆ ਸੀ।
ਪਤਾ ਨਹੀਂ ਮੈਨੂੰ।
ਤੈਨੂੰ ਨਹੀਂ ਪਤਾ?
ਇਸ ਗੱਲ ਦਾ ਨਹੀਂ ਮੈਨੂੰ ਪਤਾ ਡੇਰਾ ਕਿਹੜਾ ਪਾਇਆ।
ਹੁਣ ਇਹ ਗੱਲ ਮੰਨਦੇ ਹੋ ਤੁਸੀਂ ਗਲਤ ਕਰ ਰਹੇ ਜੇ?
ਗਲਤ ਕਰ ਰਹੇ।